Bikram Vlog channel है हमारा, 1 लाख सब्सक्राइबर है हमारे, आप देखना, ठीक है। ਹਾਂਜੀ, ਲਓ ਵੀ ਇੱਧਰ ਜੋਤ ਚੱਲਦੀ ਪਈ ਹੈ ਮਹਾਮਾਈ ਦੀ, ਸੋ ਦਰਸ਼ਨ ਕਰੋ ਸਾਰੇ ਜਣੇ। ਹਾਂਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮੈਨੂੰ ਬੋਲੋ, ਮੈਨੂੰ ਬੋਲੋ ਜੈ ਮਾਤਾ ਦੀ, ਬੋਲੋ ਜੈ ਮਾਤਾ ਦੀ। ਸਾਰੇ ਹੀ ਬੋਲੋ, ਬੋਲੋ, ਸਾਰੇ ਹੀ ਬੋਲੋ ਜੈ ਮਾਤਾ ਦੀ।
ਜੀ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਹਾਂਜੀ,
ਹੈਲੋ ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ?
ਹਾਂਜੀ, ਤੇ ਆਹ ਨਹੀਂ ਠੀਕ ਹੈਗਾ।
ਕਮੀ ਪੇਸ਼ੀ ਹੋਵੇ ਕੋਈ ਦੱਸ ਦਿਓ।
ਆਹ ਕਮੀ ਪੇਸ਼ੀ।
ਇੱਕ ਮਿੰਟ ਰੁਕੋ ਯਾਰ, ਆਹ ਕਿੱਥੋਂ ਆ ਗਈ ਬਾਹਰ?
ਇਹ ਮੈਨੂੰ ਲੱਗਦਾ ਇਧਰੋਂ ਆਈ।
ਹਾਂ, ਇਹਨੂੰ ਬਰਾਬਰ ਕਰ ਮਾੜਾ ਜਿਹਾ। ਗਾਇਸ, ਪਹਿਲਾਂ ਮੈਂ ਜਿਮ ਗਿਆ, ਜਿਮ ਤੋਂ ਬਾਅਦ ਮੈਂ ਘਰੇ ਆਇਆ, ਘਰੇ ਆ ਕੇ ਫਿਰ ਮੈਂ ਵਾਲ ਸੈੱਟ ਕਰਾਏ, ਵਾਲ ਸੈੱਟ ਕਰਾ ਕੇ ਫਿਰ ਮੈਂ ਗੱਡੀ 'ਚ ਬਹਿ ਕੇ ਚੱਲਾਂ, ਮੈਂ ਨਹਾਤਾ ਨਹੀਂ। ਚਲੋ ਚੱਲੀਏ, ਚਲੋ ਚਲੋ ਚਲੋ, ਬੈਠੋ, ਬੈਠੋ, ਬੈਠੋ।
ਆਪਣੇ ਵਾਲਿਓ।
ਔਰ ਬੈਗ ਕਿੱਥੇ ਟੰਗਿਆ ਮੰਮੀ ਦਾ ਉਹਦੇ? ਮੰਮੀ, ਇੱਥੇ ਤੈਨੂੰ ਸਹੀ ਨਹੀਂ, ਔਖਾ ਜਿਹਾ ਲੱਗਦਾ ਯਾਰ, ਹਨਾ ਮੈਨੂੰ ਲੱਗਦਾ।
ਲੱਗਦਾ ਵਿੱਚ ਕੋਈ ਨਹੀਂ।
ਹਨਾ? ਨਹੀਂ ਨਹੀਂ, ਰਹਿਣ ਦੇ, ਖੋਲ ਇਹਨੂੰ ਮੰਮੀ, ਇਹਨੂੰ ਮੈਂ ਦਿੰਦਾ, ਇਹਦੀ ਸੈਟਿੰਗ ਕਰਦਾ, ਰੁਕ ਜਾ।
ਕੀ ਹੋਇਆ?
ਮੰਮੀ ਕਹਿੰਦੀ ਨੈਪੀਆਂ, ਮੈਂ ਕਿਹਾ ਥੋੜੀਆਂ ਰੱਖ ਲਓ, ਕਹਿੰਦੀ ਬਹੁਤ ਲੱਗਦੀ। ਮੈਂ ਕਿਹਾ ਸਾਰੀਆਂ ਲਾ ਦੇ ਫੇ ਇੱਕੋ ਵਾਰੀ।
ਇਹ ਕਹਿੰਦੇ ਇੱਥੇ ਗੰਦੀਆਂ ਜਾਣੀਆਂ।
ਨਹੀਂ, 3 ਦਿਨ ਦੇ ਵਿੱਚ ਦੋਸਤੋ ਕਿੰਨੀਆਂ ਨੈਪੀਆਂ ਹੱਦ ਲੱਗ ਸਕਦੀਆਂ? 3 ਦਿਨ ਦੇ ਵਿੱਚ ਬੰਦਾ ਵੱਧ ਤੋਂ ਵੱਧ ਕਿੰਨੀਆਂ ਨੈਪੀਆਂ ਲਾ ਸਕਦਾ ਭਾਜੀ?
ਇੱਕ ਦਿਨ ਦੇ ਵਿੱਚ ਰਾਤ ਦੀਆਂ ਚਾਰ ਪੰਜ ਲਾ।
ਚਾਰ ਲਾ ਲਓ ਨਾ ਆਪਣੀਆਂ, 3 ਦਿਨ ਦੀਆਂ 12, 18, 20 ਲਾ ਲਓ, ਤੇ ਇੱਥੇ ਪਤਾ ਕਿੰਨੀਆਂ 75 ਆ।
ਮੰਮੀ।
ਮੰਮੀ ਸਾਡੀ ਵੀ ਨੈਪੀਆਂ ਦੀ ਬਹੁਤ ਲੰਬ ਪਾਉਣ ਲੱਗ ਪਈ ਆ।
ਮੈਂ ਤਾਂ ਆਪਣੇ ਲਾਉਂਦੀ ਆ।
ਮੰਮੀ ਕਹਿੰਦੀ ਮੈਂ ਤਾਂ ਆਪਣੇ ਲਾਉਂਦੀ ਆ, ਦੇਖ ਲਓ।
ਕਹਿੰਦੀ ਮੈਂ ਆਪਣੇ ਲਾਉਣੀ।
ਆਹੋ, ਮੈਂ ਬੱਚੇ ਦੇ ਲਾਉਂਦੀ ਆ।
ਤੁਹਾਡੇ ਬੱਚੇ ਨੇ ਸਾਫ ਸੁਥਰਾ ਰੱਖਦੇ ਆ ਉਹ। ਜੇ ਨੈਪੀ ਲਾਈ ਰੱਖੀ ਫਿਰ ਕਹਿਣਾ ਵੀ ਨੈਪੀ ਲਾਈ ਰੱਖੀ ਆ।
ਮੰਮੀ ਮੰਮੀ, ਇੱਧਰ ਦਾ ਨੈਪੀਆਂ ਬਾਹਰ ਆਈਆਂ ਉੱਥੋਂ ਦੀ।
ਮੈਨੂੰ ਕੁਝ ਨਹੀਂ ਦੀਦਾ। ਹਾਂ, ਆਉਣ ਲੱਗ ਪਈਆਂ।
ਹੁਣ ਲੱਗ ਪਈਆਂ ਨਾ, ਬਸ ਠੀਕ ਆ।
ਚਲੇ।
ਚਲੋ।
ਚਲੋ।
ਤੇ ਨਾਕਾ ਲੱਗਾ ਹੋਵੇ, ਸਾਨੂੰ ਰੋਕਿਆ ਜਾਵੇ, ਸਾਡੇ ਲਾਗੇ ਜੁੱਤੀ ਫੇਰੀ ਜਾਵੇ ਗਾਇਸ।
ਆਪਣੇ ਆਪ ਮੈਂ ਬੜੀ ਕਸੂਤੀ ਜਗ੍ਹਾ ਤੇ ਬੈਠੀ ਹੋਈ ਆ।
ਗਾਇਸ, ਬਾਬਾ ਤੂੰ ਇੱਥੇ ਵਧੀਆ ਸੇਫਟੀ ਨਾਲੇ, ਕੋਈ ਚੱਕਰ ਨਹੀਂ। ਜਦੋਂ ਬ੍ਰੇਕ ਲਾਉਣੀ ਦੀ ਪ੍ਰੀਤੀ ਫੜ ਲੈਣੀ।
ਹਾਂਜੀ।
ਮੰਮੀ ਉੱਚੀ ਬੋਲਣਾ ਤੇ ਇੱਥੇ ਕਿਤੇ ਸਾਊਂਡ ਮੰਗਾਵਾਂ ਇੰਦਰ ਡੀਜੇ ਵਾਲਾ?
ਇੰਦਰ ਡੀਜੇ ਵਾਲਾ।
ਇੰਦਰ ਨੂੰ ਕਰਾਂ ਫੋਨ?
ਜੀ ਆਪਾਂ ਲੱਗੇ ਆ ਜੀ ਸਮਾਨ ਲੈਣ। ਕੀ ਕੀ ਲੈਣਾ?
ਕੈਮਰਾ ਠੀਕ ਰੱਖਿਆ ਕਰ ਮਾੜਾ ਜਿਹਾ ਤਾਂ। ਹਾਂ, ਹਾਂਜੀ। ਗਾਇਸ, ਆਪਾਂ ਤਾਂ ਕਰਦੇ ਆਂ, ਆਪਾਂ ਲੈਂਦੇ ਇੱਥੋਂ 10 ਮੈਗੀਆਂ, 10 ਬਹੁਤ ਆ।
ਮੈਂ ਤੇ ਅੰਦਰ ਆਈ ਸੀ ਨਾ ਇਸ ਸੌਂਗ ਲੱਗਿਆ ਨਾ।
ਇਹ 10 ਬਹੁਤ ਆ, ਇਹ ਤਾਂ ਰਿੰਗ ਟਿਊਨ 10 ਬਹੁਤ ਆ।
10 ਬਹੁਤ ਆ।
ਪੈਕਟ ਹੀ ਲੈਂਦੇ, ਵੱਡਾ ਤੇ ਹੋਣਾ ਇੱਥੇ। ਆ ਜਾ।
ਨਹੀਂ ਵੇਖੋ, ਫਿਰ ਵੱਡਾ ਤੁਸੀਂ ਜ਼ਿਆਦਾ ਬਣਾ ਲੈਂਦੇ ਆ। ਤੇ ਵੱਡਾ ਤੁਸੀਂ ਜ਼ਿਆਦਾ ਬਣਾਉਣ ਲੱਗ ਜਾਂਦੇ ਆ ਨਾ, ਫਿਰ ਅਸਾਂ ਛੋਟੇ ਠੀਕ ਆ।
84 ਵਾਲਾ ਲੈ ਲੈਂਦੇ ਛੋਟਾ ਵੀ।
ਲਓ ਲਓ ਫਿਰ ਛੋਟਾ। ਫਿਰ ਥੋੜੀਆਂ ਬਣਾਏ, ਥੋੜੀ ਬਣਾਇਓ ਫਿਰ, ਹਨਾ।
ਯਾਰ ਬਣਾਉਣੀ ਮੈਂ ਬਾਅਦ ਦੀ ਗੱਲ ਆ, ਗੱਲਾਂ ਕਿਹੜੀ ਕਰੀ ਗਈ, ਕਿੰਨੀ ਬਣ ਗਈ। ਹੋਰ ਕੀ ਲੈਣਾ ਹੈ? ਤੇਲ ਦੀ ਬੋਤਲ ਲਈਏ ਇੱਕ ਨਾ।
ਇੱਕ ਤੇਲ ਦੀ ਬੋਤਲ, ਤੇਲ ਦੀ ਬੋਤਲ।
ਹੈਂ? ਅੱਧਾ ਦੂਰ ਏਦਾਂ ਦਾ ਹੀ ਆ ਹੁਣ। ਆ ਜੋ ਆ ਦੇ ਤੇਲ। ਤੇਲ ਛੋਟੀ ਵੀ 85 ਵਾਲੀ।
ਛੋਟੀ ਬੋਤਲ, ਹਾਂ ਲੈ ਲਓ। ਹਾਂ, ਇਹ ਲੈ ਲਓ।
ਯਾਰ ਫਰਕ ਕਿੰਨਾ, 100 ਥੋੜਾ ਹੀ ਫਰਕ ਹੈ, ਵਧੀਆ ਲੈ ਲੈ, ਥੋੜੀ ਵੱਡੀ ਲੈ ਲੈਂਦੇ ਫਿਰ। ਇੱਕ 85 ਵਾਲੀ ਸਹੀ ਲੱਗਦਾ ਨਾ। ਚੱਲ ਵੀ ਟੂਰ ਦੇ ਹਿਸਾਬ ਨਾਲ ਲੈ ਜਾਂਦੇ ਤੇ ਇਹ।
85 ਵਾਲੀ ਟੂਰ ਦੇ ਹਿਸਾਬ ਦੇ ਨਾਲ ਠੀਕ ਆ। ਹੋਰ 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 ਹੋਰ।
ਹੋਰ ਕੀ ਲੈਣਾ? ਮੇਰੀ ਗੱਲ ਸੁਣ, ਆਪਾਂ ਨੂੰ ਪੀਨਟ ਬਟਰ ਕੀ ਕਰਨਾ ਛੱਡ ਇਹਦਾ।
ਹਾਂਜੀ। ਇਹ ਕੀ ਕਰਨਾ ਆਪਾਂ?
ਬ੍ਰੈਡ ਲੈਣੇ?
ਬ੍ਰੈਡ ਦੇ ਲਓ ਜੇ ਲੈਣਾ ਵਾ।
ਬ੍ਰੈਡ ਵੀ ਰੱਖ ਲੈਂਦੇ ਇੱਕ, ਚਾਹ ਚੂਹ ਨਾਲ ਖਾਵਾਂਗੇ।
ਬ੍ਰੈਡ ਲੈ ਲਓ।
ਆਹ ਦੇ ਬ੍ਰੈਡ।
ਆ ਲੈਣੀ ਆ ਕੈਚਅਪ?
ਨਹੀਂ ਨਹੀਂ ਨਹੀਂ, ਇਹ ਕਰਨੀ ਹੈ ਏਦਾਂ ਨਹੀਂ, ਨਹੀਂ ਲੈਣੀ।
ਬ੍ਰੈਡ ਵਾਲੀ ਆ।
ਨਹੀਂ ਨਹੀਂ ਲੈਣੀ।
ਓਕੇ।
ਹੋਰ ਕੀ ਲੈਣਾ ਦੱਸ?
ਹੋਰ
ਸਤਿ ਸ਼੍ਰੀ ਅਕਾਲ ਭਾਜੀ।
ਆਪਾਂ ਉਹ ਇੱਕ ਕੋਕ ਲੈਣੀ।
ਹਾਂਜੀ। ਸੁਣ, ਬਿਸਕੁਟ ਤਾਂ ਉਹ ਰਾਹ 'ਚ ਵੀ ਮਿਲ ਜਾਣੇ ਏਦਾਂ ਆਪਾਂ ਨੂੰ ਕਿ ਨਹੀਂ?
ਹਾਂਜੀ। ਉਹੀ ਬਿਸਕੁਟ ਤਾਂ ਆਪਾਂ ਰਾਹ 'ਚ ਵੀ ਖਾ ਲੈਣ ਲੈ ਲਾਂਗੇ।
ਹੈਂ? ਮਨਵੀਰ ਲਈ ਕੀ ਲੈਣਾ? ਮਨਵੀਰ ਲਈ ਆਹ ਇੱਕ ਵਧੀਆ ਆਹ ਲੈਣਾ।
ਮਨਵੀਰ ਲਈ ਕੁਛ ਲੈ ਲਓ ਵੀ ਕਾ ਲੈ ਲਓ, ਆ ਲੈ ਲਓ ਕੱਲਾ, ਆਹ ਰਹਿਣ ਦੋ,
ਤੇ ਮੈਨੂੰ ਚਾਹੀਦਾ, ਮੈਨੂੰ ਵਧੀਆ ਲੱਗਦਾ, ਸਟ੍ਰਾਬੇਰੀ ਆ।
ਆ ਰਹਿਣ ਦੇਵਾਂ ਫੇਰ। ਚੱਲ
ਚਲੇ ਵੀ ਲੈ ਲਾ ਫਿਰ, ਹੁਣ ਇਹ ਕਰਨਾ ਆ।
ਇਹ ਸਵਾਦ ਬਹੁਤ ਹੁੰਦਾ।
ਚੱਲ ਫੇਰ ਲੈ ਲਾ, ਬਸ ਚਲੀਏ। ਇੱਕ ਮਨਵੀਰ ਦੇ ਲੋਲੀਪੋਪ ਮੰਗਦਾ ਸੀ, ਚੱਕ ਲੈ ਇੱਕ ਅੱਧਾ, ਇੱਕ ਦੋ ਹੀ ਲਈਆਂ ਇਹਦੇ, ਜ਼ਿਆਦਾ ਨਹੀਂ।
ਆ ਲੈ।
ਲੋਲੀਪੋਪ ਬੰਦ ਕਰਿਓ ਇਹਦੇ। ਇੱਕੋ ਲੈ ਲਾ। ਠੀਕ ਆ, ਬਸ। ਹੋਰ ਕੀ ਲੈਣਾ ਸੀ ਆਪਾਂ? ਬਸ।
ਬਸ ਫੌਗ ਠੀਕ ਆ।
ਆਹ ਦੇਖ। ਹੂੰ,
ਐਂਡ ਆ।
ਇਹ ਵਧੀਆ
ਉਹਦੀ ਫਰੈਗਨੈਂਸ ਬਹੁਤ ਸੋਹਣੀ ਆ।
ਬੰਦ ਹੋ। ਨਹੀਂ
ਉਹਦੀ ਫਰੈਗਨੈਂਸ ਸੋਹਣੀ ਆ। ਜੀ ਆ ਸੀਗੀ ਇੱਥੇ ਆਪਣੇ ਸਾਡੀ ਅਗਲੀ ਜਿਹੜੀ ਜਾਲੀ ਹੈ ਨਾ, ਉਹ ਟੁੱਟ ਗਈ ਸੀ ਤੇ ਉਹ ਆਪਾਂ ਫਿਰ ਨਵੀਂ ਪਵਾਈ। ਨਵੀਂ ਪਵਾ ਕੇ ਇੱਧਰ ਦੇਖੋ ਜਲੇਬੀਆਂ ਵਾਲੇ ਖਾ ਖਾ ਕੇ ਸੁੱਟ ਦਿੱਤੇ। ਹਾਂਜੀ
ਬੜੀ ਯਾਰ ਇਹਨੂੰ
ਲਿਓ।
ਮੈਂ ਕਿਹਾ ਕਿਤੇ ਟੁੱਟ ਨਾ ਜਾਵੇ।
ਆਹੋ
ਇਹ ਤੈਨੂੰ ਕਿਹਾ ਵੀ ਅਰਜਨ ਨੂੰ ਫੋਨ ਲਾ, ਟਾਈਆਂ ਲੈਣੀਆਂ ਸੀ ਉਹਦੇ ਕੋਲੋਂ।
ਮੈਨੂੰ ਪਤਾ ਹੀ ਨਹੀਂ ਸੀ ਫੇਰ।
ਉਦੋਂ ਤੂੰ ਫੋਨ ਦੇ ਕੰਨਾਂ 'ਚ ਵੱਡੇ ਵੀ ਨਹੀਂ ਗਏ ਕਿਤੇ ਇਹ।
ਆਹੋ
ਡਿੱਗ ਜਾਂਦੀ ਨਾ, ਨੁਕਸਾਨ ਬਹੁਤ ਹੋ ਜਾਣਾ ਸੀ।
ਨੁਕਸਾਨ ਬਹੁਤ। ਇਹ ਕਿੱਥੋਂ ਲੱਭੀ ਤੁਹਾਨੂੰ ਫੇਰ?
ਇੱਥੇ ਪਈ ਸੀ ਰੱਖੀ ਬਾਹਰ।
ਲੈ ਨਾ ਮਿਲ ਗਈ,
ਹਾਂ
ਇੰਨਾ ਸ਼ੁਕਰ ਮਿਲ ਗਈ। ਸੋ ਗਾਇਜ਼ ਅਸੀਂ ਹੁਣ ਆਹ ਵਾਲੀ ਜਾਲੀ ਆਪਣੀ ਜਿਹੜੀ ਬੰਨ ਲਈ।
ਆ
ਓਏ ਲੱਗੀ।
ਹੋਰ ਯਾਰ, ਫੱਕ ਮੈਨ ਤਮੰਨਾ ਮੈਨ you know baby ਇਸ ਮੈਨ ਤਮੰਨਾ।
ਹਾਂ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ।
ਗਾਇਸ ਮੇਰੇ ਵਾਲ ਵਧੀਆ ਲੱਗਦੇ?
ਨਹੀਂ ਗਾਇਸ ਕਹਿੰਦੇ ਨਹੀਂ
ਚੱਕ ਨੂੰ
ਕਿ ਤੇਰੀ ਕਿਤਰੇ ਵੀ ਨਹੀਂ ਨਰਦੀ।
ਹੈ।
ਲੱਗਦਾ ਉਸੜੀ ਹੈ ਵੀ।
ਆ ਯਾਰ, ਡਿੱਗ ਕੇ ਪਰਾਂ ਹੋ ਗਈ ਲੈ।
ਉਹ ਗਾਇਸ, ਲੋ ਵੀ ਆਪਾਂ ਮਾਤਾ ਰਾਣੀ ਦੇ ਮੰਦਿਰ ਤੋਂ ਮੱਥਾ ਟੇਕ ਲਿਆ ਤੇ ਆਪਣਾ ਚਾਹ ਪੀਣੀ ਸੀ, ਚਾਹ ਪੀ ਲਈ ਆ।
ਮੈਂ ਕਿਹਾ ਵੀ ਆਪਾਂ ਯਾਰ ਰੋਕਦੇ ਆ।
ਗਾਇਸ, ਇੱਕ ਮੈਂ ਆਪਾਂ ਨੂੰ ਸਾਰਿਆਂ ਨੂੰ ਦੱਸਿਓ, ਮੰਮੀ ਕਿੱਧਰ ਗਏ ਆ? ਮੰਮੀ, ਤੁਸੀਂ ਕਿੱਥੇ ਚੱਲੇ? ਆਜੋ, ਜਾਇਓ ਤੁਸੀਂ, ਕੋਈ ਨਾ। ਆਈ ਗਾਇਸ, ਮੰਮੀ ਮੱਥਾ ਟੇਕਣ ਚੱਲੇ ਆ ਦੂਜੀ ਸਾਈਡ ਤੇ। ਇੱਧਰ ਆਜੋ, ਆਜੋ, ਇੱਧਰ ਆਓ। ਗੱਲ ਤਾਂ ਸੁਣ ਲਓ ਮੇਰੀ, ਸਾਡੇ ਨਾਲ ਕੋਈ ਪਰਸਨ ਪਰਸਨ ਇਦਾਂ ਦਿਖਾ ਨਹੀਂ ਸਕਦੇ, ਖਾਸ ਪਰਸਨ ਖਾਸ। ਸੋ ਇੱਧਰ ਮੇਰੀ ਮੰਮਾ, ਸਾਸੂ ਮਾਂ, ਇੱਧਰ ਰੀਤ।
ਯੈਸ।
ਠੀਕ ਆ, ਸਾਡੇ ਨਾਲ ਬਹੁਤ ਦੁਨੀਆ ਅੱਜ ਆਈ ਮੱਥਾ ਟੇਕਣ। ਸਾਡੀ ਜੰਡੂ ਸਿੰਘੇ ਵਾਲੀ ਮੰਮੀ ਆ, ਅਸੀਂ ਦਿਖਾਈ ਨਹੀਂ ਬਲੌਗ 'ਚ, ਘੱਟ ਦਿਖਾਈ।
ਆ ਦੇ ਲੋ ਵਿੱਕੂ ਕੀ ਕਰਦਾ ਆ। ਜੀ ਆਪਾਂ ਲੱਗੇ ਆ ਜੀ ਗੋਲ ਗੱਪੇ ਖਾਣ, ਖਾਣ ਲੱਗੇ ਆ ਜੀ ਗੋਲ ਗੱਪੇ। ਤੇ ਵਿਕਰਮ ਹੁਣੀ ਚੱਲ ਗਏ ਨੇ ਉਧਰ ਚਾਏ ਪੀਣ, ਤੇ ਉਧਰ ਸਾਰੇ ਚੱਲ ਗਏ ਆ, ਮੰਮੀ ਹੁਣੀ, ਵਿਕਰਮ, ਸਨਵੀਰ, ਮਨਵੀਰ ਸਾਰੇ ਗਏ ਉਧਰ, ਤੇ ਮੈਂ ਇੱਧਰੋਂ ਲੱਗੀ ਗੋਲ ਗੱਪੇ ਖਾਣ। ਇੱਕ ਮਿੰਟ ਜੀ, ਖਾ ਲਏ ਆਪਾਂ ਗੋਲ ਗੱਪੇ ਤੇ ਗੋਲ ਗੱਪੇ ਖਾ ਕੇ ਹੋ ਚੁੱਕੇ ਆ ਫ੍ਰੀ, ਸ਼ਰੀ ਸ਼ਰੀ ਫ੍ਰੀ ਹੋ ਗਏ। ਇੰਨੇ ਯੰਮੀ ਗੋਲ ਗੱਪੇ ਸੀ, ਨਾਲ ਇੱਕ ਪਾਪੜੀ ਵੀ ਖਾਧੀ ਆਪਾਂ। ਸੋ ਹੁਣ ਆਪਾਂ ਚੱਲੇ ਆ ਬਈ, ਚੱਲੇ ਆ, ਚੱਲੇ ਆ। ਗੱਡੀ ਤੇਰੇ ਵਿੱਚ ਲੱਗੀ ਸੀ ਵੱਜਣ ਓਏ, ਮੁੰਡੇ ਸਾਡੇ ਦੇ ਵਿੱਚ ਗੱਡੀ ਲੱਗੀ ਸੀ ਵੱਜਣ, ਤੇ ਦੱਸਣਾਤੀਆਂ ਫੇ ਅੱਗੋਂ।
ਲੋ ਵੀ ਆਪਾਂ ਲੱਗੇ ਆ ਚਾਹ ਪੀਣ ਤੇ ਇੱਥੋਂ ਕੌਣ ਕੌਣ ਚਾਹ ਪੀ ਕੇ ਜਾਂਦਾ ਦੱਸਿਓ। ਅੱਜ ਜਿਹੜੇ ਇੱਥੇ ਢਾਬੇ ਆ, ਰਾਹ ਤੇ ਢਾਬੇ ਆ ਦੋ, ਤੇ ਬੜੀ ਫੇਮਸ ਆ ਚਾਹ ਇੱਥੇ ਦੀ। ਤੇ ਇੱਧਰ ਮੰਮੀ, ਇੱਧਰ ਸਾਡੀ ਫੈਮਿਲੀ ਦੇ ਸਾਰੇ ਜਾਣੇ, ਪਾਈਆ ਪਕੌੜੇ ਤੇ ਚਾਰ ਕੱਪ ਚਾਏ ਚੱਲਣ ਡਈ ਆ। ਤੂੰ ਕਿੱਥੇ, ਸਾਡੇ ਤੋਂ ਕਿੱਥੇ ਸੌਂਦਾ ਅੱਧਾ ਯਾਰ ਇਹ ਮੰਮੀ, ਅੱਧਾ ਕਿੱਥੇ ਸਾਡੇ ਤੋਂ ਨਹੀਂ ਅੱਧਾ ਕੱਦਾ ਸੁੱਤਾ ਕਿਤੇ। ਆਹ ਦੇ ਹੁਣ ਇਕੱਠਾ ਜਿਹਾ ਕੋਈ ਸੁੱਤਾ ਜੇ। ਇਸ ਲੋ ਵੀ ਆਪਾਂ ਜਿਹੜੇ ਮੌਂਕੀਜ਼ ਹੁੰਦੇ ਆ, ਉਹਨਾਂ ਨੂੰ ਆਪਾਂ ਬ੍ਰੈਡਸ ਦੇਣੇ ਸੀ, ਬ੍ਰੈਡਸ ਦੇ ਦਿੱਤੇ ਗਾਇਸ। ਹਮ ਬ੍ਰੈਡਸ ਦੇ ਕੇ ਹਮ ਗਾਇਸ ਬਹੁਤ ਬੋਲਦਾ ਹੁੰਦਾ ਬੰਤ ਜਿਹੜਾ ਮੁੰਡਾ। ਹਾਂਜੀ ਗਾਇਸ, ਮੌਂਕੀ ਨੂੰ ਬ੍ਰੈਡ ਦੇ ਦਿੱਤੇ ਆ। ਬ੍ਰੈਡ ਦੇਣ ਤੋਂ ਬਾਅਦ ਹੁਣ ਆਪਾਂ ਚੱਲੇ ਆ ਮਾਂ ਬੰਗਲਾ ਮੁਖੀ ਜੀ ਦੇ ਦਰਬਾਰ ਤੇ। ਸੋ ਆਪਾਂ ਜਾ ਕੇ ਉੱਥੇ ਤੁਹਾਨੂੰ ਦਰਸ਼ਨ ਕਰਾਉਂਦੇ ਸਾਰਿਆਂ ਨੂੰ। ਤੇ ਜਿਨ੍ਹਾਂ ਦੇ ਕਿਸੇ ਵੀ ਪਰਿਵਾਰ 'ਚ ਕੋਈ ਵੀ ਕੇਸ ਚੱਲਦਾ ਆ ਜਾਂ ਕੁਝ ਵੀ ਆ, ਮਾਂ ਬੰਗਲਾ ਮੁਖੀ ਜੀ ਦੂਰ ਕਰਦੇ ਨੇ ਕਹਿੰਦੇ ਆ। ਤੇ ਆਪਾਂ ਵੀ ਚੱਲੇ ਆ। ਸੋ ਤੁਸੀਂ ਵੀ ਸਾਰੇ ਜਾਣੇ ਆ ਕੇ ਦਰਸ਼ਨ ਕਰਿਓ, ਆਪੋ ਆਪਣੇ ਮਨੋਕਾਮਨਾ ਪੂਰੀਆਂ ਕਰਾਇਓ ਤੇ ਮੱਥਾ ਟੇਕਿਓ ਜਰੂਰ। ਚਲੀਏ ਵੀ, ਚਲੋ। ਜਦੋਂ ਕੰਮ ਕਰਦਾ ਆ ਦੇ ਸਾਹਮਣੇ
ਕਿੱਥੇ ਲੱਗੇ ਆ?
ਆ ਦੇ, ਹਰੇ ਆ।
ਆਹੋ, ਉਹ ਦੇ ਹਨਾ।
ਦੇ ਕਿੰਨੇ ਗੁੱਸਿਆਂ ਦੇ ਗੁੱਸੇ ਆ।
ਹਾਂ,
ਉਹ ਬੂਟੇ ਸਾਰੇ ਹੀ ਹਰੇ ਭਰੇ ਪਏ।
ਲੱਗੇ ਆ ਨਾ, ਕਿੰਨੇ ਜ਼ਿਆਦਾ ਲੱਗੇ ਆ ਉਹ।
ਹਾਂ, ਟਮਾਟਰ
ਸੋ ਚਲੇ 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 ਹਮ ਚਲੇ, ਕਿਆ
ਇੱਧਰ ਰਹਿ ਗਏ ਯਾਰ।
ਆ ਦੇ
ਚਲੇ ਗਾਇਸ।
ਹੁਣ ਤੇ ਸਹੀ ਚੱਲਦੀ ਆ ਨਾ।
ਸਵਾਦ ਕਿੰਨੇ ਆ ਨਾ।
ਦੇ ਗੁੱਸੇ ਇਹਦੇ ਜਿੱਦਾਂ ਅੰਗੂਰਾਂ ਦੇ ਹੁੰਦੇ
ਓਏ, ਅੱਧੀ ਤੋੜ ਕੇ ਅੱਧੀ ਗੱਡੀ 'ਚ ਰੱਖ ਲਈਏ।
ਹਰੇ ਆ।
ਕਹਿੰਦੇ ਏਦਾਂ ਹੀ ਤੋੜ ਕੇ ਅੱਧੇ ਗੱਡੀ 'ਚ ਰੱਖ ਲਈਏ।
ਉਹ ਲਾਲ ਹੋਇਆ ਇੱਕ ਉਹ ਪਾਸੇ, ਅੰਦਰਲੇ ਪਾਸੇ।
ਜਿਹੜਾ ਲਾਲ ਹੋਇਆ ਲਾ ਲਿਆ ਜੀ।
ਉਹ ਅੰਦਰ ਛੋਟਾ ਜਿਹਾ।
ਇਹਨਾਂ ਨੇ ਲਾਏ ਨੇ ਪੰਪ ਵਾਲਿਆਂ ਨੇ।
ਆਹ ਦੇਖ।
ਲੋ ਵੀ ਆਪਾਂ ਆ ਗਏ ਆ ਜੀ, ਜੈ ਮਾਂ ਬੰਗਲਾ ਮੁਖੀ ਜੀ।
ਆਹ ਦੇ ਪਜਾਮੀ ਆ ਦੇ।
ਸੋ ਕੱਪੜੇ ਚੇਂਜ ਕਰਨੇ ਛੋਟੇ ਮੁੰਡੇ ਦੇ। ਆ ਦੇਖੋ, ਦਿਖਦਾ ਪਿਆ ਇੱਧਰ।
ਸੂਟ ਪਾਉਣਾ ਪੈਣਾ, ਇਹਦੀ ਟੋਪੀ ਆ ਸਿਰ ਤੇ ਇਹ ਲਾਉਣੀ।
ਛੋਟੇ ਮੁੰਡੇ ਦੇ ਕੱਪੜੇ ਚੇਂਜ ਕਰਕੇ ਆ ਦੇਖੋ ਰਸ਼ ਕਿੰਨਾ ਹੈ ਜੀ। ਆਪਾਂ ਜਾਣਾ ਮਾਂ ਬੰਗਲਾ ਮੁਖੀ ਜੀ ਦੇ ਦਰਬਾਰ ਤੇ। ਸੋ ਤੁਸੀਂ ਸਾਰੇ ਜਣੇ ਬਣੇ ਰਹੋ, ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾਉਂਦਾ ਦਰਬਾਰ। ਤੇ ਪ੍ਰੀਤ ਹੁਣੀ ਉਹਨੇ ਨੂੰ ਮੁੰਡੇ ਦੇ ਕੱਪੜੇ ਚੇਂਜ ਕਰਦੇ ਆ, ਉਹਨੇ ਨੂੰ ਮੈਂ ਨੀਚੇ ਜਾਂਦਾ। ਤੇ ਆ ਸਾਡਾ ਮਨਵੀਰ ਮਨੂ, ਇੱਧਰ ਦੇਖੋ, ਹੈਲੋ ਕਰ ਦੋ, ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ।
ਹੈਲੋ ਸ਼ਕੀਲੀਆਲ।
ਤੂੰ ਕਹ ਮੈਂ ਤੁਹਾਡਾ ਮਨਵੀਰ।
ਦਦਮੀਰਾ।
ਤੂੰ ਕਹ ਤੁਸੀਂ ਬਹੁਤ ਪਿਆਰ ਕਰਦੇ ਹੋ ਸਾਨੂੰ।
ਤੁਹਾਨੂੰ ਮੈਨੂੰ ਬੋ ਪਾਪਾ ਬੋ ਪਾਕਾ ਰੋਕੀ ਚਾਹੀਦਾ।
ਹਾਂ, ਕੀ ਨਹੀਂ ਖੋਲਦੀ? ਆ ਦੇਖੋ, ਖੁੱਲ ਗਈ, ਖੁੱਲ ਗਈ। ਉਹ ਹੱਥ ਮੈਂ ਸਾਫ਼ ਵੀ ਕਰ ਦੇਖ, ਸਾਰਾ ਕੁਝ ਡਿੱਗ ਜਾਣਾ, ਰਿੰਗ ਲਾਈਟਾਂ ਸਾਰਾ ਕੁਝ। ਲਾ ਲਾ ਲਾ, ਕੀ ਚੱਕਰ ਲੱਗੀ? ਗਈ ਰਿੰਗ, ਗਈ ਰਿੰਗ ਲਾਈਟ, ਹੋ ਗਿਆ ਚਿਮਟਾ ਗਿਆ ਸਾਰਾ ਕੁਝ।
ਲੱਗ ਗਈ।
ਕੋਈ ਤੇਰੇ ਸੱਟ ਨਹੀਂ ਲੱਗੀ, ਕੁਛ ਨਹੀਂ ਹੋਇਆ। ਜ਼ਿਆਦਾ ਨਾ ਉਹ ਨਾ ਕਰ ਪ੍ਰੀਤੀ ਡਰਾਮਾ, ਹੱਸਣਾ ਤੇਰਾ ਮੂੰਹ ਦਿਖਦਾ ਹੱਸਣ ਵਾਲਾ। ਹਾਂ ਹਾਂ ਹਾਂ।
ਕੀ ਆ, ਤੁਹਾਨੂੰ ਮੈਂ ਬੁਲਾਇਆ?
ਬੁਲਾਇਆ ਤਾਂ ਸੀ ਕਿਸੇ ਨੂੰ, ਕਿਸੇ ਨੇ ਕਿਸੇ ਨੂੰ ਨਹੀਂ। ਠੀਕ ਆ।
ਆ ਫੜਿਓ, ਮੰਮਾ ਨੂੰ ਫੜਾਇਓ।
ਚੱਲ।
ਸਾਡੇ ਸਨਵੀਰ ਦਾ ਸਮਾਨ ਵਿਚਾਰੇ ਦਾ ਭੁੱਲ ਗਿਆ ਆ।
ਉਹ ਦੇਖੋ ਅਸੀਂ ਕਿੰਨਾ ਸਮਾਨ ਲਿਆਂਦਾ ਗਾਈਸ। ਪ੍ਰੀਤੀ ਇੱਧਰ ਤੇ ਗਈ, ਕਿੰਨਾ ਸਮਾਨ, ਬੱਲੇ ਬੱਲੇ। ਚਲੋ ਆਜੋ ਜਲਦੀ ਹੈ ਪ੍ਰੀਤ। ਤੋ ਵੀ ਆਪਾਂ ਆ ਗਏ ਆ ਹੁਣ ਮਾਤਾ ਬੰਗਲਾ ਮੁਖੀ ਜੀ ਦੇ ਦਰਬਾਰ ਤੇ ਐਂਟਰ ਹੋਣ ਲੱਗੇ ਆ।
ਮੈਂ ਕਿਹਾ ਜਿੱਦਾਂ ਤੁਸੀਂ ਕਹਿੰਦੇ ਕਿ ਇੱਥੇ ਆਈ ਆ ਤੂੰ, ਮੈਂ ਤਾਂ ਪਹਿਲੀ ਵਾਰੀ ਆਈ ਇੱਥੇ।
ਉਹ ਮੈਂ ਪਾਣੀ ਮੰਗਿਆ, ਮੈਂ ਕਿਹਾ ਵੀਰੇ ਥੋੜਾ ਜਿਹਾ ਪਾਣੀ ਦੇ ਦਿਓ, ਕਹਿੰਦਾ ਆਖੇ ਉਧਰੋਂ ਪੀ ਲਓ ਜਾ ਕੇ।
ਹਾਂ, ਕਿੱਥੇ ਆਇਆ?
ਲੈ ਦੱਸ।
ਮੈਂ ਜਾ ਕਰਨਾ ਹੈ।
ਕਿੱਥੇ ਜਾਇਆ ਕਰਨ ਆਇਆ?
ਛੇ ਛੇ ਛੇ
ਜੈ ਕਰਨ ਆਇਆ।
ਹਾਂ।
ਦੇਖੋ ਵੀ ਆਪਾਂ ਮਾਂ ਬੰਗਲਾ ਮੁਖੀ ਜੀ ਦੇ ਘਰੇ ਦਰਸ਼ਨ ਕਰਨ ਆਏ ਆ। ਸਵਾਹ ਦੇ ਲੋ ਵੀ ਇੱਧਰ ਨੰਨੂ ਸਾਡਾ ਦੇਖ ਲਓ ਨੰਨੂ। ਆਪਾਂ ਹੁਣ ਲੈਣੀਆਂ ਚੁੰਨੀਆਂ ਚੁੰਨੀਆਂ। ਇੱਧਰ ਸਾਡਾ ਸਨਵੀਰ ਆ ਕਿੱਦਾਂ ਦੇਖਦਾ ਇੱਧਰ, ਮੰਮੀ ਆਦੇ ਕਿੱਦਾਂ ਦੇਖਦਾ
ਤੇਰੇ ਦਰ ਤੇ ਜੈ ਮਾਂ, ਜੈ ਮਾਂ, ਜੈ ਮਾਂ ਬੰਗਲਾ ਮੁਖੀ ਆ ਗਏ ਤੇਰੇ ਦਰ ਤੇ, ਤੇਰੇ ਦਰ ਤੇ।
ਦੇਖਦਾ ਤੁਹਾਡੇ ਵੱਲ ਦੇਖਦਾ ਉਹ।
ਜੈ ਮਾਂ, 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 ਜੈ ਮਾਂ,
ਆਹ ਦੇਖੋ ਦੇਖਦਾ ਕਿੱਦਾਂ ਭੋਲੂ ਸਾਡਾ।
ਜੈ ਮਾਂ, ਜੈ ਮਾਂ, ਜੈ ਮਾਂ, ਜੈ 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 ਮਾਂ, ਜੈ ਮਾਂ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਂ ਬੰਗਲਾ ਮੁਖੀ ਆ ਗਏ।
ਅੱਛਾ, ਇੱਧਰ ਨੂੰ ਆ।
ਇਹ ਇੱਥੋਂ ਦੀ ਆ।
ਹੂੰ।
ਛੋਟਾ ਗੇਟ ਉਹ ਬੰਦ ਕਰ ਤਾ ਪੱਕਾ ਹੀ।
ਅੱਛਾ।
ਜੈ ਮਾਂ, ਜੈ ਮਾਂ, ਜੈ ਮਾਂ।
ਜੈ ਮਾਤਾ
ਚਲੋ ਵੀ।
ਉੱਚੀ ਬੋਲੋ, ਗੱਜ ਕੇ ਬੋਲੋ, ਸਾਰੇ ਹੀ ਬੋਲੋ, ਉੱਚੀ ਬੋਲੋ, ਸਾਰੇ ਹੀ ਬੋਲੋ, ਉੱਚੀ ਬੋਲੋ, ਸਾਰੇ ਹੀ ਬੋਲੋ, ਪੌੜੀ ਪੌੜੀ ਚੜਦਾ ਜਾ,
ਜੈ ਮਾਤਾ ਦੀ, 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 ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ ਦੀ ਕਰਦਾ ਜਾ।
ਲੈ ਗੱਡੀ 'ਚ ਲਾ ਲੈਣੇ ਸੀ ਬੂਟ ਨਾ ਆਪਾਂ।
ਹਾਂਜੀ।
ਗੱਡੀ 'ਚ ਲਾ ਲੈਣੇ ਸੀ ਬੂਟ।
ਚਲ ਕੋਈ ਨਾ।
ਹਾਂਜੀ, ਰਸ਼ ਕਿੰਨਾ ਨਾ ਹੈ।
ਹਾਂ, ਸੰਗਤ ਜ਼ਿਆਦੀ ਆ।
ਮੈਂ ਕਿਹਾ ਹੁਣ ਮੈਂ ਗੱਲ ਦੱਸਣੀ ਸੀ ਵਾਲੀ ਕੁੜੀ ਵਾਲੀ ਹਨਾ।
ਆਹੋ, ਨਹੀਂ ਉਹ ਯਾਰ ਗੱਲ ਕੋਈ ਏਡੀ ਵੱਡੀ ਨਹੀਂ ਸੀ।
ਉਹ ਕੀ ਹੈ, ਗੱਲ ਕਈ ਕੁਛ ਨਹੀਂ ਹੋਈ। ਰਸ਼ ਕਿੰਨਾ ਨਾ, ਸੰਗਤ ਸੰਗਤ ਰਸ਼ ਪਿਆ ਹੋਇਆ, ਸੌਰੀ। ਹਾਂਜੀ ਲੋ ਵੀ ਅਸੀਂ ਲੱਗੇ ਹੋਏ ਆ ਲਾਈਨ ਦੇ ਵਿੱਚ ਤੇ ਲਾਈਨ ਜ਼ਿਆਦਾ ਵੱਡੀ ਆ, ਸੋ ਅਸੀਂ ਜਾਂਦੇ ਪਏ ਆ। ਕੈਮਰਾ ਬੜਾ ਗੰਦਾ ਹੋਇਆ ਆਪਣਾ ਹਨਾ, ਵੀਡੀਓ ਤਾਂ ਪੋਜ਼ ਕਰ ਲਾ।
ਇਹ ਕਾਹਤੋਂ? ਹਾਂਜੀ ਜੀ, ਆਪਾਂ ਆ ਗਏ ਆ ਇੱਧਰੋਂ। ਦੁੱਧ ਪੀ ਰਿਹਾ।
ਆ ਦੇਖੋ ਜੀ, ਆ ਦੇ ਗੁੱਗੂ ਪਿੰਦਾ, ਪਾਪਾ ਗੁੱਗੂ ਪਿੰਦਾ, ਗੁੱਗੂ ਪਿੰਦਾ, ਗੁੱਗੂ ਪਿੰਦਾ ਹੈ, ਗੁੱਗੂ ਪਿੰਦਾ ਬੇਟੀ ਹੱਸਦਾ।
ਕੀ ਕਰਨ ਜਾਣਾ? ਜੈ ਕਰਨ ਜਾਣਾ।
ਹਾਂ ਹਾਂ, ਗੁੱਗੂ ਪਿੰਦਾ, ਗੁੱਗੂ ਪਿੰਦਾ।
ਉਹਦੇ ਹੱਸਦਾ ਦੇਖਿਓ, ਹੱਸਦਾ ਹੱਸਦਾ।
ਕੀ ਹੋਇਆ, ਕੀ ਹੋਇਆ? ਮਾਤਾ ਜੀ ਦੇ ਆਇਆ ਤੂੰ ਹੈ? ਮਾਤਾ ਜੀ ਦੇ ਆਇਆ, ਮਾਤਾ ਜੀ ਦੇ ਆਇਆ। ਜੈ ਮਾਤਾ ਦੀ, ਜੈ ਮਾਤਾ ਦੀ। ਦਿਖਦਾ ਤਾਂ ਹੈ ਨਹੀਂ ਉਧਰ ਕਿਸੇ ਨੂੰ।
ਮੈਂ ਉਹਨੂੰ ਸਰਵੀਰ ਨੂੰ ਦਿਖਾ ਰਹੀ।
ਜੈ ਮਾਤਾ ਦੀ, ਜੈ ਮਾਤਾ ਦੀ,
ਉਧਰ ਨਾ ਲੋ ਜਿਹੀ ਪੈਂਦੀ ਪਈ ਆ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਲੋ ਪੈਂਦੀ ਪਈ ਉਧਰ।
ਖੜੀ
ਸਟਾਰਟ ਕਰਤਾ ਨਾ ਜਾਣਾ ਹੁਣ।
ਮੰਮੀ ਉਹੀ ਲੱਗਾ ਹੀ ਕਰਨਾ। ਹਾਂਜੀ ਹਾਂਜੀ,
ਸੋ ਹੁਣ ਆਪਾਂ ਚੱਲੇ ਆ ਇੱਧਰ। ਖੁਸ਼ ਦੇਖੋ ਕਿੱਦਾਂ ਆ, ਦੇਖੋ ਤਾਂ ਮਹਾਮਾਈ ਦੇ ਘਰੇ ਆਣ ਕੇ ਦੇਖੋ ਕਿੱਦਾਂ ਖੁਸ਼ ਹੁੰਦਾ।
ਅਰੇ ਬਾਬਾ।
ਦੇਖ ਮੰਮਾ, ਲੈ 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 ਲੈ। ਉਧਰ ਉਹ ਦੇਖੋ ਸ਼ਾਪਸ ਕਿੰਨੀਆਂ ਆ।
ਅਰੇ ਹਾਂਜੀ, ਸੰਗਤ ਲੱਗੀ ਹੋਈ ਹੈ ਜੀ ਲਾਈਨ ਦੇ ਵਿੱਚ ਤੇ ਅਸੀਂ ਵੀ ਲੱਗੇ ਹੋਏ ਹਾਂ ਲਾਈਨ 'ਚ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਦੇਖੋ, ਉੱਧਰ ਵੀ ਦੇਖੋ। ਲੋ ਵੀ ਇਹ ਦੇਖੋ ਵੀ ਦਰਬਾਰ ਕੀ ਜੈ। ਹਾਂ ਮਨਵੀਰ ਬੋਲੋ ਜੈ ਮਾਤਾ ਦੀ। ਮਨਵੀਰ ਬੋਲੋ, ਬੋਲੋ ਜੈ ਮਾਤਾ ਦੀ ਬੋਲੋ, ਪਹਿਲਾਂ ਬੋਲੋ ਜੈ ਮਾਤਾ ਦੀ। ਉਹ ਲੋ ਵੀ ਸਾਰੀ ਸੰਗਤ ਬੈਠ ਗਈ ਆ, ਦੇਖ ਸਕਦੇ ਹੋ ਤੁਸੀਂ, ਸਾਰੀ ਸੰਗਤ ਬੈਠ ਗਈ ਆ। ਤੇ ਇੱਧਰ ਅੱਧੇ ਕੁ ਤਾਂ ਇੱਧਰ ਹੋਟਲ 'ਚ ਵੜ ਗਏ ਆ ਖਾਣ ਪੀਣ ਵਾਸਤੇ, ਰੈਸਟੋਰੈਂਟ 'ਚ। ਸਾਹਮਣੇ ਟੈਂਪਲ ਜੈਕਸ ਆ ਤੇ ਆਹ ਸਾਰੀਆਂ ਸ਼ੋਪਸ ਆ ਇੱਧਰ, ਇੱਧਰ ਮਤਲਬ ਸ਼ੂ ਰੱਖਣ ਵਾਸਤੇ। ਸੋ ਹਾਂਜੀ, ਬਾਏ ਕਰ ਦੋ ਉਹਨਾਂ ਨੂੰ ਸਾਰਿਆਂ ਨੂੰ।
Bye bye.
ਤੇਰੇ ਸਿਫਤਾਂ ਚਾਰ
ਚਾਰ ਚੁਫੇਰੇ।
ਕਹਿ ਨਹੀਂ ਹੁੰਦਾ ਮੇਰੇ ਤੋਂ ਯਾਰ। ਤੇ ਲੋ ਵੀ ਆ ਦੇਖੋ ਜੀ, ਇੱਧਰ LED ਲਾਈ ਹੋਈ ਆ ਜੀ। ਸੰਗਤ ਤੁਸੀਂ ਦੇਖ ਸਕਦੇ ਹੋ, ਸੰਗਤ ਬਹੁਤ ਜ਼ਿਆਦਾ ਆ। ਸੋ ਆਪੋ ਆਪਣੀ ਮਨੋਕਾਮਨਾ ਲੈ ਕੇ ਆਓ ਤੇ ਪੂਰੀ ਹੋ ਜਾਂਦੀ ਆ। ਮਾਮਾ ਹੀ ਬੈਠੇ ਹੋਏ ਨੇ, ਠੀਕ ਹੈ ਜੀ। ਸੋ ਆ ਦੇਖੋ ਇੱਧਰ ਰਸ਼ ਸੰਗਤ, ਰਸ਼ ਨਹੀਂ ਸੰਗਤ ਕਹਿ ਸਕਦੇ। ਤੇ ਆਪਣੇ ਵਾਲਾ ਇੱਧਰ ਦੇਖੋ, ਆ ਦੇਖੋ ਜੀ। ਉਹ ਆਂਟੀ ਨੂੰ ਸਾਨੂੰ ਮਿਲੇ ਇੱਧਰ ਦੇਖੋ, ਆਂਟੀ ਹੁਣੀ ਆਪਣਾ ਬਲੌਗ ਦੇਖਣਗੇ ਹੁਣ। ਦਿੱਲੀ ਤੋਂ ਆਂਟੀ ਹੁਣੀ। ਆਂਟੀ ਜੀ ਹੈਲੋ ਕਰ ਦਿਓ, ਹਾਈ ਕਰ ਦਿਓ ਸਾਰੇ। ਹਾਂ, YouTuber Bikram Vlogs, Bikram blog channel है हमारा, 1 लाख सब्सक्राइबर है हमारे, आप देखना, ठीक है।
YouTube ਤੇ ਡਾਲੋਗੇ? ਰੋਟੀਆਂ ਬਣਾਉਂਦੀਆਂ, ਕੁੱਟ ਕੁੱਟ ਰੋਟੀਆਂ ਮੈਂ ਚੂਰੀਆਂ ਬਣਾਉਂਦੀਆਂ।
ਕੁੱਟ ਕੁੱਟ ਰੋਟੀਆਂ ਮੈਂ ਚੂਰੀਆਂ ਬਣਾਉਂਦੀਆਂ, ਕੁੱਟ ਕੁੱਟ ਰੋਟੀਆਂ ਮੈਂ ਚੂਰੀਆਂ ਬਣਾਉਂਦੀਆਂ,
ਕੁੱਟ ਕੁੱਟ ਰੋਟੀਆਂ ਮੈਂ ਚੂਰੀਆਂ ਬਣਾਉਂਦੀਆਂ, ਕੁੱਟ ਕੁੱਟ ਰੋਟੀਆਂ ਮੈਂ ਚੂਰੀਆਂ ਬਣਾਉਂਦੀਆਂ।
ਕੁੱਟ ਕੁੱਟ ਰੋਟੀਆਂ ਮੈਂ ਚੂਰੀਆਂ ਬਣਾਉਂਦੀਆਂ, ਕੁੱਟ ਕੁੱਟ ਰੋਟੀਆਂ ਮੈਂ ਚੂਰੀਆਂ ਬਣਾਉਂਦੀਆਂ।
ਵਿੱਚ ਪਾਵਾਂ ਦੇਸੀ ਘੀ, ਮੇਰੇ ਘਰ ਆ ਮਾਤਾ।
ਮੇਰਾ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ, ਮੇਰਾ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ,
ਮੇਰਾ ਨੀ ਲੱਗਦਾ ਜੀ, ਮੇਰੇ ਘਰ ਆ ਮਾਤਾ।
ਮੇਰਾ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ, ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ, ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ,
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ, ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ, ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਂਦੀਆਂ।
ਉਹ ਮੈਂ ਚੋਵਾਂ ਤੂੰ ਪੀ, ਮੇਰੇ ਘਰ ਆ ਮਾਤਾ।
ਮੇਰਾ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ, ਮੇਰਾ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ, ਮੇਰਾ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ, ਜੀ ਮੇਰੇ ਘਰ ਆ ਮਾਤਾ, ਮੇਰਾ ਨੀ ਲੱਗਦਾ ਜੀ।
ਮੇਰਾ ਨੀ ਲੱਗਦਾ ਜੀ, ਮੇਰੇ ਘਰ ਆ ਮਾਤਾ।
ਜੈਕਾਰਾ ਮਾਂ ਬੰਗਲਾ ਮੁਖੀ ਦਾ, ਦਰਬਾਰ ਕੀ ਜੈ, ਮਈਆ ਕੇ ਪਿਆਰ ਕੀ
ਜੈ। ਸਾਰੇ ਬੋਲੋ, ਸਾਰੇ ਹੀ ਬੋਲੋ, ਰਲ ਕੇ ਬੋਲੋ, ਸਾਰੇ ਹੀ ਬੋਲੋ, ਆਵਾਜ਼ ਨਹੀਂ ਆ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਉੱਚਿਆਂ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਉੱਚੇ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਉੱਚਿਆਂ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਉੱਚਿਆਂ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਜਿਹੜਾ ਵੀ ਸੁਣਾਵੇ ਮਈਆ ਸੁਣਦੀ ਆ ਦੁੱਖੜੇ,
ਜਿਹੜਾ ਵੀ ਸੁਣਾਵੇ ਮਈਆ ਸੁਣਦੀ ਐ ਦੁੱਖੜੇ,
ਜਿਹੜਾ ਵੀ ਸੁਣਾਵੇ ਮਈਆ ਸੁਣਦੀ ਆ ਦੁੱਖੜੇ,
ਜਿਹੜਾ ਵੀ ਸੁਣਾਵੇ ਮਈਆ ਸੁਣਦੀ ਆ ਦੁੱਖੜੇ।
ਓ ਕੱਟਦੀ ਕਲੇਸ਼ ਹਜ਼ਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ।
ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਬੋਲੋ।
ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਉੱਚੇ ਪਹਾੜ ਸੇ
ਰੰਗ ਬਰਸੇ, ਰੰਗ ਬਰਸੇ ਦਰ ਮਈਆ ਜੀ ਤੇਰੇ ਰੰਗ ਬਰਸੇ,
ਦਰਬਾਰ ਮਈਆ ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ ਦਰਬਾਰ
ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਜੈਕਾਰਾ ਮਾਂ ਬੰਗਲਾ ਮੁਖੀ ਜੀ ਦਾ।
ਵਾਲੀਏ ਮੈਂ ਕਹਿੰਦੀਆਂ
ਕਰ ਮੇਰਾਂ ਦੀ ਸ਼ਾਮ
ਸ਼ਾਮੇ ਬਹਿੰਦੀਆਂ, ਕਰ ਮੇਰਾ ਦੀ ਸ਼ਾਮ ਸ਼ਾਮੇ ਬਹਿੰਦੀਆਂ,
ਕਰ ਮੇਰਾਂ ਦੀ ਸ਼ਾਮ
ਮੈਂ ਸ਼ਾਮੇ ਬਹਿੰਦੀਆਂ, ਕਰ ਮੇਰਾ ਦੀ ਸ਼ਾਮ ਸ਼ਾਮੇ ਬਹਿੰਦੀਆਂ।
ਮੈਂ ਨੀ ਮੇਰਾ ਵਾਲੀਏ ਮੈਂ ਕਹਿੰਦੀ ਆਂ,
ਮਾਏ ਨੀ ਮੇਰਾ ਵਾਲੀਏ ਮੈਂ ਕਹਿੰਦੀਆਂ,
ਓ ਮੈਂ ਨੀ ਮੇਰਾ ਵਾਲੀਏ ਮੈਂ ਕਹਿੰਦੀ ਆਂ,
ਮਾਏ ਨੀ ਮੇਰਾ ਵਾਲੀਏ ਮੈਂ ਕਹਿੰਦੀਆਂ,
ਕਰ ਮੇਰਾਂ ਦੀ ਸ਼ਾਮ ਸ਼ਾਮੇ ਬਹਿੰਦੀ ਆਂ,
ਕਰ ਮੇਰਾ ਦੀ ਸ਼ਾਮ ਸ਼ਾਮੇ ਬਹਿੰਦੀਆਂ,
ਕਰ ਮੇਰਾਂ ਦੀ ਸ਼ਾਮ ਸ਼ਾਮੇ ਬਹਿੰਦੀ ਆਂ।
ਕਰ ਮੇਰਾ ਦੀ ਸ਼ਾਮ ਸ਼ਾਮੇ ਬਹਿੰਦੀਆਂ। ਹਾਂਜੀ, ਲੋ ਵੀ ਆ ਗਏ ਆਪਾਂ ਮਾਂ ਬੰਗਲਾ ਮੁਖੀ ਜੀ ਦੇ ਦਰ ਤੇ। ਸੋ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਤੁਹਾਨੂੰ ਮਹਾਮਾਈ ਜੀ ਦਾ ਮੰਦਿਰ ਦਿਖਾ ਦੇਣਾ, ਆਪਾਂ ਦਰਸ਼ਨ ਕਰਾ ਦੇਣੇ ਆ। ਉਸ ਤੋਂ ਬਾਅਦ ਆਪਾਂ ਬਲੌਗ ਅਪਲੋਡ ਕਰ ਦੇਣਾ, ਠੀਕ ਹੈ ਜੀ।
जैसे ही आपके दर्शन हो जाते हैं, आपने दर्शन के बाद अपने गंतव्य की ओर प्रस्थान करते रहें।
ਹਾਂਜੀ, ਲੋ ਵੀ ਆ ਗਏ ਆਪਾਂ, ਦਰਸ਼ਨ ਕਰੋ ਤੁਸੀਂ। ਆਹ ਦੇਖੋ ਅੰਦਰ ਤੇ ਇੱਥੋਂ ਅੱਗੇ ਤੁਹਾਨੂੰ ਉਹ ਵੀ ਦਿਖਾਉਂਦਾ ਥੋੜਾ ਜਿਹਾ, ਗਾਂਹ ਜਾ ਕੇ ਦਿਖਾਉਣਾ ਮੰਦਿਰ 'ਚ। ਤੇ ਇੱਧਰ ਵੀ ਮੰਦਿਰ, ਸਾਰੇ ਇੱਧਰ ਮੰਦਿਰ ਹੀ ਹੈ। ਰਸ਼ ਜ਼ਿਆਦਾ ਕਰਕੇ ਆ, ਬਸ ਇੱਥੋਂ ਮੋੜ ਜਿਹਾ ਕੱਟ ਲਈਏ ਬਸ ਫੇ ਤੁਹਾਨੂੰ ਸਾਰਾ ਕੁਝ ਦਿਖਾ ਦੇਣਾ। ਪਹੁੰਚ ਗਏ ਆ ਮਈਆ ਤੇਰੇ ਦਰਬਾਰ ਤੇ, ਹਾਏ ਪਹੁੰਚ ਗਏ ਆ ਮਈਆ ਤੇਰੇ ਦਰਬਾਰ ਤੇ, ਹਾਏ ਹੌਲੀ ਹੌਲੀ ਚੱਲ ਅਸੀਂ ਪਹੁੰਚ ਗਏ। ਲੋ ਵੀ ਆਪਾਂ ਆ ਗਏ ਮਹਾਮਾਈ ਜੀ ਦੇ ਦਰਬਾਰ ਤੇ। ਮਹਾਮਾਈ ਜੀ ਨੇ ਸਾਨੂੰ ਇੱਥੇ ਤੱਕ ਲਿਆਂਦਾ। ਮਹਾਮਾਈ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਆਪਾਂ ਪਹੁੰਚ ਗਏ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ। ਸੋ ਆਪਾਂ ਕਰਦੇ ਹਾਂ ਵਲੋਗ the and ਤੇ ਬਾਬਾ ਜੀ ਮਿਹਰ ਕਰਨ ਸਾਰਿਆਂ ਤੇ, ਮਹਾਮਾਈ ਮਿਹਰ ਕਰੇ, ਬਾਬਾ ਸਾਹਿਬ ਜੀ ਮਿਹਰ ਕਰਨ, ਸਭ ਤੇ ਮਿਹਰ ਹੋਵੇ। ਸੋ ਆਪਾਂ ਕਰਨ ਲੱਗੇ ਆ and. Thank you so much. ਦੇਖੋ ਤੁਸੀਂ ਦਰਸ਼ਨ ਕਰ ਸਕਦੇ ਹੋ, ਦਰਸ਼ਨ ਕਰ ਲਓ ਸਾਰੇ ਜਣੇ, ਦਰਸ਼ਨ ਕਰ ਲਓ। ਲੋ ਵੀ ਜੈ ਮਾਤਾ ਦੀ। ਤੁਹਾਡੇ ਕਰਕੇ ਦੇਖ ਲਓ, ਸਾਰਿਆਂ ਕਰਕੇ ਮੈਂ ਅੱਜ ਬਲੌਗ ਬਹੁਤ ਲੇਟ ਲੱਗਾ ਪਾਉਣ। ਤੁਸੀਂ ਹੁਣ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਦਰਸ਼ਨ ਕਰ ਲਓ ਮਹਾਮਾਈ ਜੀ ਦੇ। ਜੈ ਕਰਦਾ ਮਨਵੀਰ ਆ ਦੇਖੋ ਇੱਧਰ।